ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Dhillon dairy Farm Bathinda ਦੇ ਵਿੱਚ। ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਾਉਣੀ ਆ, ਆਪਣਾ ਮੋਬਾਈਲ ਨੰਬਰ ਨੋਟ ਕਰੋ ਅਠਾਨਵੇਂ ਸੱਤ ਇਕਿਆਸੀ ਤੇਈ ਨੌ ਸੌ ਸਤਾਰਾਂ। ਚੈਨਲ ਨੂੰ ਬਾਈ ਜੀ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ, ਕਿਉਂਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਅੱਜ ਦੀ ਵੀਡੀਓ ਆਪਾਂ ਪਿੰਡ ਬੱਲੋ ਤੋਂ ਕਵਰ ਕਰ ਰਹੇ ਹਾਂ ਜੀ, ਬਠਿੰਡੇ ਜ਼ਿਲ੍ਹੇ ਦੇ ਪਿੰਡ ਆ, ਤਹਿਸੀਲ ਬਾਲਿਆਂ ਵਾਲੀ। ਤੇ ਬਾਈ ਕੋਲ ਇੱਕ ਵੈੜ ਸੂਈ ਸਵਾਈ, ਗੱਲਬਾਤ ਬਾਈ ਸੁੱਖ ਨਾਲ ਕਰਾਂਗੇ। ਸਤਿ ਸ਼੍ਰੀ ਅਕਾਲ ਬਾਈ, ਹੋਰ ਠੀਕ ਠਾਕ ਹੋ ਜੀ?
ਸਤਿ ਸ੍ਰੀ ਅਕਾਲ। ਠੀਕ ਠਾਕ ਜੀ, ਚੜ੍ਹਦੀ।
ਪਹਿਲਾਂ ਤਾਂ ਨੰਬਰ ਬੋਲੋ ਜੀ।
ਨੜਿਨਵੇਂ ਇੱਕ ਪੰਜਾਹ ਜੀ ਬਾਨਵੇਂ ਚਾਰ ਸੌ ਨੱਬੇ।
ਨੜਿਨਵੇਂ ਇੱਕ ਪੰਜਾਹ ਬਾਨਵੇਂ ਚਾਰ ਸੌ ਨੱਬੇ। ਪਿੰਡ ਜੀ?
ਬੱਲੋ ਜੀ।
ਪਿੰਡ ਵੱਲੋਂ। ਅੱਜ ਆਪਾਂ ਇੱਕ ਵੈੜ ਬਕਾਊ ਕੀਤੀ ਹੈ ਬਾਈ।
ਹਾਂਜੀ ਹਾਂਜੀ।
ਕਿਹੜਾ ਸੂਆ?
ਇਹ ਸੂਆ ਵੀਰੇ ਦੂਜਾ ਸੂੰਦੀ ਹੈ ਜੀ।
ਦੂਜਾ ਸੂਆ ਸੂਈ ਵੀ ਆ।
ਹਾਂਜੀ।
ਕਦੋਂ ਸੂਈ ਹੈ ਜੀ?
ਇਹ ਸੂਈ ਅੱਜ ਪੰਜਵਾਂ ਦਿਨ ਹੈ ਜੀ।
ਪੰਜਵਾਂ ਦਿਨ।
ਹਾਂਜੀ।
ਤੇ ਮਗਰ ਕੀ ਆ ਗਿਆ ਜੀ?
ਮਗਰ ਇਹਦੇ ਵੱਛੀ ਹੈ ਜੀ, ਬਹੁਤ ਚੰਗੀ।
ਵੱਛੀ ਆ। ਤੇ ਕਿੰਨਾ ਹੁਣ ਫਿਰ ਦੁੱਧ ਲਾ ਲਗੇ ਜਾਂ ਬੋਲਾ ਲਾ ਲਗੇ?
ਦੁੱਧ ਇਹਦੇ ਥੱਲੇ ਅੱਠ ਕਿਲੋ ਹੈ ਜੀ, ਗਾਂ ਨੂੰ ਬੁਖਾਰ ਚੜ ਗਿਆ ਸੀ।
ਓਕੇ,
ਕੱਲ ਮਾੜੀ ਜੀ ਕਾਇਮ ਹੋਈ ਹੈ ਗਾਂ, ਬੁਖਾਰ ਨਾਲ ਜਮੀ ਬੁਝ ਗਈ ਸੀ ਵੀਰੇ।
ਹਾਂ ਠੀਕ ਆ ਵੀਰੇ, ਲੈ ਚੱਲੋ ਇਹਨੂੰ ਬਾਹਰ ਨੂੰ, ਤੋਰਾ ਤਾਰਾ ਕਰਾ ਕੇ ਚੈੱਕ।
ਹਾਂਜੀ।
ਹੁਣ ਅੱਠ ਕਿਲੋ ਬੋਲਾ ਜਿਹੜਾ ਮਰਜ਼ੀ ਕੱਢ ਕੇ ਲੈ ਜਾਵੇ।
ਜਮਾ ਜਿਹੜਾ ਮਰਜ਼ੀ ਕੱਢੇ ਜੀ।
ਓਕੇ ਜੀ, ਆਹ ਦੇਖੋ ਥਣ ਲੇਵਾ ਨੇੜੇ ਤੋਂ ਕਰਾਵਾਂਗੇ ਚੈੱਕ, ਕਰੋ ਕੁਆਲਿਟੀ ਚੈੱਕ, ਇੱਕ ਨੰਬਰ। ਹੂੰ ਆਹ ਦੇਖੋ ਜੀ, ਆਹ ਦੇਖੋ, ਖੋਲਿਓ ਜੀ ਇਹਨੂੰ, ਕਰੋ ਚੈੱਕ। ਮਗਰ ਬੱਛੀ ਆ ਜੀ। ਠੀਕ ਹੈ, ਠੀਕ ਹੈ ਵੀਰੇ, ਨਾੜੂਆ ਨਾਲ ਹੀ ਆ ਹਨਾ ਬੱਛੀ।
ਹਾਂਜੀ, ਆਪਣੇ ਕੋਲ ਬਾਹਲੀ ਬਾਲਸਾ ਵਾਲੀ ਗੱਲ ਨਹੀਂ ਜੀ। ਹਾਂਜੀ ਹਾਂ, ਤੜਕੇ ਅੱਠ ਵਜੇ ਗਾਂ ਚੋਈ ਹੈ ਜੀ।
ਹੂੰ
ਆਪਾਂ ਨੂੰ ਐ ਕੋਈ ਨਹੀਂ ਚੱਕਰ ਹੈਗਾ ਪੰਜ ਵਜੇ ਚੋ ਕੇ ਖੜਾ ਦੇ।
ਠੀਕ ਹੈ ਵੀਰੇ।
ਆਪਣਾ ਮਾਲ ਸੈਣ ਵਰਗਾ ਹੁੰਦਾ ਵਿਕਦਾ ਜੀ।
ਬਾਕੀ ਦੀ ਗੱਲ ਜਿੰਨਾ ਮਰਜ਼ੀ ਜਿਹੜੇ ਭਾਵੇਂ ਦੋ ਟਾਈਮ ਅਗਲਾ ਕੱਢ ਕੇ ਲੈ ਜਾਏ ਹਨਾ।
ਬਾਬਾ ਦੋ ਟਾਈਮ ਤਿੰਨ ਟਾਈਮ ਜਦੋਂ ਮਰਜ਼ੀ ਚੋਲੇ ਜੀ।
ਓਕੇ ਜੀ, ਆਹ ਦੇਖੋ, ਕਰੋ ਕੁਆਲਿਟੀ ਚੈੱਕ। ਵੀਡੀਓ ਬਣਾਉਣ ਦਾ ਟਾਈਮ ਆਪਣਾ ਦੁਪਹਿਰ ਗਿਆਰਾਂ ਕੁ ਵਜੇ ਹੋਣਗੇ ਹਨਾ ਬਾਈ?
ਹਾਂਜੀ, ਗਿਆਰਾਂ। ਬਾਕੀ ਵੀਰੇ ਕੁੰਨੀ ਇੰਨੀ ਜੀ, ਚਾਹੇ ਐਂ ਬਹਿ ਜਾਓ ਨਜਾਇਜ਼।
ਲੈ ਚਲੋ। ਓਕੇ ਜੀ।
ਕੁੰਨੀ ਬਹੁਤ ਜ਼ਿਆਦਾ ਹੈ ਜੀ ਵੱਛੀ, ਨਾ ਲੱਤ ਮਾਰੇ ਨਾ ਕੁਛ ਹੋਰ, ਲੈਣਾ ਪਾ ਲਓ ਨਾ ਪਾ ਲਓ ਜੀ।
ਹੂੰ ਬਾਕੀ ਇਹ ਸੁਖੇ ਡੇਢ ਲੱਖ ਵਾਲੀ ਮੱਝ ਦਾ ਮੁਕਾਬਲਾ ਕਰਨਾ ਇਹਨੇ ਹਨਾ।
ਬਿਲਕੁਲ ਜੀ।
ਹੁਣ ਲੈ ਚਲੋ।
ਬਾਕੀ ਵੀਰੇ ਜਰਸੀ ਚੋਂ ਵੀ ਪੈਂਦੀ ਹੈ ਜੀ ਇਹ।
ਹਾਂ, ਜਰਸੀ ਕ੍ਰਾਸ ਆ ਥੋੜੀ ਜੀ, ਸਾਹੀਵਾਲ ਤੇ ਜਰਸੀ ਕ੍ਰਾਸ।
ਹਾਂ, ਜਰਸੀ ਕਰਾਓ।
ਸੂਆ ਦੂਜਾ ਸੂਈ ਵੀ ਆ ਫਿਰ ਵੀਰੇ? ਸੂਆ ਦੂਜਾ, ਕੁਆਲਿਟੀ ਪੂਰੀ ਚੰਗੀ ਆ ਥੱਲੇ ਤੋਂ, ਐ ਨਹੀਂ ਗੱਲ ਹੈਗੀ ਵੀ ਕਿਤੇ ਖੁੰਝੀ ਹੋਵੇ, ਫੇਸ ਕੁਆਲਿਟੀ ਚੰਗੀ। ਤੇ ਬਾਈ ਨੇ ਗੱਲ ਜਮਾਂ ਸੱਚੀ ਕੀਤੀ, ਇਹ ਬੁਖਾਰ ਨਾਲ ਬੁੱਝ ਗਈ, ਇਹ ਇਹੋ ਜਿਹੀ ਗੱਲ ਨਹੀਂ ਹੈਗੀ ਵੀ ਊਂ ਝੂਠ ਮਾਰੀ ਜਾਵੇ ਬੰਦਾ।
ਬੁਖਾਰ ਨਾ ਕੋਈ। ਹਾਂ,
ਤੇ ਲੇਵੇ ਦੀ ਜੱਜਮੈਂਟ ਗਿਆਰਾਂ ਵਜੇ ਦੇ ਹਿਸਾਬ ਨਾਲ ਕਰ ਲਿਓ। ਅੱਠ ਕਿਲੋ ਬਾਈ ਨੇ ਬੋਲਾ ਤੁਹਾਨੂੰ ਦੱਸਿਆ ਵੀ ਕੱਢ ਕੇ ਲੈ ਜਾਓ। ਤੇ ਕਿੰਨਾ ਦੁੱਧ ਦੇ ਦੂਗੀ ਸਹੀ ਜਾ ਸੁਖੇ?
ਦੁੱਧ ਇਹ ਸਤਾਰਾਂ ਅਠਾਰਾਂ ਕਿਲੋ ਦੇ ਜੀ ਵੱਛੀ।
ਓਕੇ, ਸਤਾਰਾਂ ਤੋਂ ਅਠਾਰਾਂ ਕਿਲੋ।
ਹਾਂ ਹਾਂਜੀ ਹਾਂਜੀ।
ਤੇ ਮਗਰ ਫਿਰ ਵੱਛੀ ਹੈ।
ਮਗਰ ਵੀ ਇਹਦੇ ਵੱਛੀ ਹੈ ਜੀ।
ਓਕੇ ਜੀ। ਤੇ ਵੀਰੇ ਕਿੰਨੇ ਪੈਸੇ ਆ ਇਹਦੇ ਜਮਾ ਜਾਇਜ਼?
ਇਹਦਾ ਜਾਇਜ਼ ਜੀ ਮੁੱਲ ਜੋ ਕੁਛ ਮਰਜ਼ੀ ਕਰਾ, ਸੱਠ ਹਜ਼ਾਰ ਦੀ ਵੱਛੀ ਦੇਵਾਂਗੇ।
ਓਕੇ ਜੀ, ਮਾਨਤਾਨ ਹੋ ਜਾਊਗਾ।
ਹਾਂਜੀ ਹਾਂਜੀ
ਤੇ ਜਿੱਦੇ ਸਾਂਭ ਗਈ ਉਹਦੇ ਨੇ ਗੱਲਾਂ ਹੋਰ ਹੀ ਹੋਣੀਆਂ ਹਨਾ।
ਹਾਂਜੀ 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 ਹਾਂ।
ਓਕੇ, ਸੱਠ ਹਜ਼ਾਰ ਚ ਮਾਨਤਾਨ। ਨੰਬਰ ਫੇਰ ਬੋਲੋ ਜੀ।
ਨੜਿਨਵੇਂ ਇੱਕ ਪੰਜਾਹ ਜੀ ਬਾਨਵੇਂ ਚਾਰ ਸੌ ਨੱਬੇ।
ਇੱਕ ਵੈੜ ਸੀ, ਇੱਕ ਤੁਹਾਨੂੰ ਦਿਖਾਤੀ, ਮਗਰ ਵੱਛੀ, ਮੁੱਲ ਰੇਟ ਵੀਡੀਓ ਦੇ ਵਿੱਚ ਹੋ ਗਿਆ ਜੀ। ਧੰਨਵਾਦ ਜੀ।